ਪਿਆਰ। ਪਿਆਰ ਇੱਕ ਉਹ ਧਾਗਾ ਹੈ ਜਿਸ 'ਚ ਜ਼ਿੰਦਗੀ ਦੇ ਭਾਂਤ-ਭਾਂਤ ਰੂਪ ਰੰਗ ਤੇ ਅਲੱਗ-ਅਲੱਗ ਕਿਸਮਾਂ ਦੇ ਮੋਤੀ ਪਰੋਏ ਜਾਂਦੇ ਨੇ। ਅਸੀਂ, ਤੁਸੀਂ, ਪਸ਼ੂ ਪੰਛੀ, ਰੁੱਖ, ਵੇਲਾਂ, ਝਾੜੀਆਂ, ਮਿੱਟੀ, ਪਾਣੀ, ਹਵਾ, ਆਕਾਸ਼, ਇਹ ਮੋਤੀ ਨੇ ਜ਼ਿੰਦਗੀ ਦੀ ਗਾਨੀ ਦੇ। ਜ਼ਿੰਦਗੀ ਦੀ ਸੋਹਣੀ ਗਾਨੀ ਤਾਂ ਹੀ ਬਣਦੀ ਹੈ ਜਦੋਂ ਮਰਦ ਔਰਤ ਪਿਆਰ ਨੂੰ ਅਪਣਾ ਕੇ ਇਸ ਨੂੰ ਸਕੂਨ ਦਾ ਮੰਤਰ ਮੰਨ ਕੇ ਜਿਉਣਾ ਸ਼ੁਰੂ ਕਰਦੇ ਨੇ। ਮਰਦ ਔਰਤ ਦੀ ਜ਼ਿੰਦਗੀ ਵਿੱਚ ਜਾਦੂਮਈ ਕਰਿਸ਼ਮਾ ਪਿਆਰ ਕਰਕੇ ਹੀ ਵਾਪਰਦਾ ਹੈ। ਔਰਤ ਮਰਦ ਨੇ ਆਪਣੇ ਦੁਆਰਾ ਤੇ ਆਪਣੇ ਬੱਚਿਆਂ ਰਾਹੀਂ ਚੰਗੇ ਸਮਾਜ ਦੀ ਸਿਰਜਣਾ ਕਰਨੀ ਹੁੰਦੀ ਹੈ। ਸੋਹਣਾ ਸਮਾਜ ਸਿਰਜਣਾ ਹੁੰਦਾ ਹੈ। ਸੋਹਣੀ ਸਿਰਜਣਾ ਪਿਆਰ ਨਾਲ ਹੀ ਹੁੰਦੀ ਹੈ। ਪਿਆਰ ਕਰਨ ਵਾਲੇ ਕੋਲ ਫਾਲਤੂ ਦੇ ਵਿਚਾਰ ਆ ਹੀ ਨਹੀਂ ਸਕਦੇ। ਪਿਆਰ ਕਰਨ ਵਾਲਾ ਸੋਚਾਂ ਦੇ ਘੜਮੱਸ 'ਚ ਨਹੀਂ ਫਸਦਾ। ਪਿਆਰ ਕਰਨ ਵਾਲਾ ਆਜ਼ਾਦ ਹੁੰਦਾ ਹੈ। ਉਹ ਕਿਸੇ ਨੂੰ ਵੀ ਬੰਨ੍ਹ ਕੇ ਨਹੀਂ ਰੱਖਦਾ। ਕੋਈ ਇੱਕ ਤਾਂ ਹੋਵੇ ਸਾਡੇ ਕੋਲ ਜਿਸ ਅੱਗੇ ਅਸੀਂ ਉਹ ਹੋਈਏ ਜੋ ਹਾਂ। ਕੋਈ ਇੱਕ ਤਾਂ ਹੋਵੇ ਸਾਡੇ ਕੋਲ ਜਿਸ ਅੱਗੇ ਅਸੀਂ ਉਹ ਹੋਈਏ ਜੋ ਹਾਂ, ਬੋਲਣ, ਕਹਿਣ, ਦੇਖਣ, ਕਰਨ ਵਿੱਚ ਜਿਸ ਅੱਗੇ ਨਾ ਝਿਜਕ ਹੋਵੇ, ਨਾ ਡਰ ਹੋਵੇ। ਕੋਈ ਇੱਕ ਤਾਂ ਹੋਵੇ ਜੋ ਪਰਖੇ ਨਾ, ਜੋ ਬੰਨ੍ਹੇ ਨਾ, ਜੋ ਪਿਆਰ ਵਿੱਚ ਜੀਵੇ ਤੇ ਪਿਆਰ ਵਿੱਚ ਜਾਨ ਲਗਾ ਦੇਵੇ। ਪਿਆਰ ਸਿਰਫ ਇੱਕ ਅਨੁਭਵ ਨਹੀਂ, ਇੱਕ ਖੁਰਾਕ ਹੈ, ਦਾਰੂ ਹੈ। ਪਿਆਰ ਸਬਕ ਹੈ। ਜ਼ਿੰਦਗੀ ਦਾ ਦਿਲ ਤੇ ਦਿਮਾਗ ਪਿਆਰ ਹੋਣਾ ਚਾਹੀਦਾ ਹੈ। ਅਸਲ ਰੌਸ਼ਨੀ ਪਿਆਰ ਹੈ। ਪਿਆਰ ਦੀ ਨਦੀ ਵਿੱਚ ਤੈਰਦੇ ਲੋਕ ਕਦੇ ਵੀ ਤਕਲੀਫਾਂ ਦੇ ਰੇਗਿਸਤਾਨ 'ਚ ਸੜ ਕੇ ਮਰਦੇ ਨਹੀਂ। ਪਿਆਰ ਵਿੱਚ ਨਿਰਾਸ਼ਾ ਨਹੀਂ ਰਹਿੰਦੀ। ਪਿਆਰ 'ਚ ਜ਼ਿੰਦਗੀ ਮਹਿਕਦੀ ਹੈ, ਖਿੜਦੀ ਹੈ, ਫੈਲਦੀ ਹੈ, ਚਮਕਦੀ ਹੈ। ਪਿਆਰ ਸਦਕੜੇ ਜ਼ਿੰਦਗੀ ਆਪਣੇ ਆਪ ਦਾ ਸਭ ਤੋਂ ਹਸੀਨ ਰੂਪ ਬਣ ਜਾਂਦੀ ਹੈ। ਪਿਆਰ ਵਾਲੇ ਕੋਲ ਸ਼ੁਕਰਾਨਾ ਤੇ ਖਿਮਾ ਹੁੰਦੀ ਹੈ। ਪਿਆਰ ਇੱਕ ਸੁਥਰੀ ਸੋਚ ਦਾ ਵਰਦਾਨ ਹੈ। ਸਾਨੂੰ ਸੋਹਣੇ ਰੂਪ 'ਚ ਜਿਉਂਦਾ ਰੱਖਣ ਵਾਲੀ ਭਗਤੀ, ਸ਼ਕਤੀ ਪਿਆਰ ਹੀ ਹੈ। ਪਿਆਰ ਉਹ ਤਾਕਤ ਹੈ ਜੋ ਹਮੇਸ਼ਾ ਚੜ੍ਹਦੀ ਕਲਾ ਮਹਿਸੂਸ ਕਰਾਉਂਦੀ ਹੈ। ਪਿਆਰ ਹੈ ਤਾਂ ਖੁਦ 'ਚ ਯਕੀਨ ਹੈ। ਪਿਆਰ ਹੈ ਤਾਂ ਦੁਨੀਆ ਬੇਰੰਗ ਨਹੀਂ ਹੋ ਸਕਦੀ। ਪਿਆਰ ਵਾਲਾ ਖਾਲੀ ਨੂੰ ਭਰਦਾ ਹੈ, ਭਰੇ ਨੂੰ ਖਾਲੀ ਨਹੀਂ ਕਰਦਾ। ਅਸਲ 'ਚ ਨਾ ਸਭ ਤੋਂ ਪਹਿਲਾਂ ਜ਼ਿੰਦਗੀ 'ਚ ਪਿਆਰ ਦੀ ਲੋੜ ਹੈ। ਇਹ ਜ਼ਿੰਦਗੀ ਪਿਆਰ ਦੀ ਲੋੜ ਰੱਖਦੀ ਹੈ, ਨਾ ਕਿ ਕਿਸੇ ਹੋਰ ਪਦਾਰਥ ਦੀ। ਪਦਾਰਥਾਂ ਦਾ ਆਨੰਦ ਵੀ ਪਿਆਰ ਨਾਲ ਹੀ ਆਉਂਦਾ ਹੈ। ਪਿਆਰ ਵਾਲੇ ਕੋਲ ਪੈਸਾ ਹੋਵੇ ਤਾਂ ਬਹੁਤਿਆਂ ਨੂੰ ਰਜਾ ਕੇ ਰੱਖਦਾ ਹੈ। ਪਿਆਰ ਬਿਨਾਂ ਮਨੁੱਖ ਕਮਜ਼ੋਰ ਹੈ।
ਇਸੇ ਲਈ ਬਾਦਸ਼ਾਹ, ਅਮੀਰਾਂ, ਵਪਾਰੀਆਂ, ਸਟਾਰ ਕਲਾਕਾਰਾਂ ਨਾਲੋਂ ਬਹੁਤ ਵਾਰ ਦਿਹਾੜੀਦਾਰ, ਗਰੀਬ ਮਜ਼ਦੂਰ ਤਾਕਤਵਰ ਜ਼ਿਆਦਾ ਹੁੰਦਾ ਹੈ, ਕਿਉਂਕਿ ਉਹਦੇ ਕੋਲ ਪਿਆਰ ਹੁੰਦਾ ਹੈ। ਪਿਆਰ ਵਿੱਚ ਨਜ਼ਰ ਦੇ ਅੰਨ੍ਹੇ ਨੂੰ ਦਿਖਣ ਲੱਗ ਜਾਂਦਾ ਹੈ। ਪਿਆਰ ਉਹ ਹੈ ਜੋ ਬਿਨਾਂ ਪੈਰਾਂ ਤੋਂ ਨੱਚਣ ਲਾ ਦਿੰਦਾ ਹੈ। ਪਿਆਰ ਨਾਲ ਰਹਿੰਦਿਆਂ ਜਿਹੜੇ ਛੋਟੀ ਜਿਹੀ ਝੁੱਗੀ 'ਚ ਰਹਿੰਦੇ ਨੇ, ਉਹਨਾਂ ਦੀ ਛੋਟੀ ਝੁੱਗੀ, ਗੰਦੀ ਦਿਖਦੀ ਝੌਂਪੜੀ ਬਹੁਤੀ ਵਾਰ ਕੋਠੀਆਂ, ਮਹਿਲਾਂ, ਫਲੈਟਾਂ ਨਾਲੋਂ ਵੱਧ ਸੋਹਣੀ ਤੇ ਵੱਡੀ ਹੁੰਦੀ ਹੈ। ਪਿਆਰ 'ਚ ਜਿਉਣ ਵਾਲੇ ਇੰਨੇ ਪਿਆਰੇ ਤੇ ਤਕੜੇ ਹੁੰਦੇ ਨੇ ਕਿ ਉਹ ਹਰਖ ਸੋਗ ਬਦਲੇ ਦੀ ਭਾਵਨਾ ਤੇ ਸ਼ੱਕ ਸ਼ਿਕਾਇਤਾਂ 'ਚ ਫਸ ਕੇ ਵਕਤ ਬਰਬਾਦ ਨਹੀਂ ਕਰਦੇ। ਪਿਆਰ ਮੱਤ ਦਿੰਦਾ ਹੈ ਤੇ ਅੱਤ ਨੂੰ ਮੁਕਾ ਦਿੰਦਾ ਹੈ। ਪਿਆਰ ਗੁਰੂਆਂ ਦੀ ਸੋਚ ਦਾ ਪੱਲਾ ਫੜਾਉਂਦਾ ਹੈ। ਮੱਤ ਮਿਲੇ ਅੱਤ ਮੁੱਕੇ ਬੀਬਾ, ਨਾਨਕ ਪਰਦੇ ਚੁੱਕੇ ਬੀਬਾ, ਹਨੇਰੇ ਘਰ ਵਿੱਚ ਚਾਨਣ ਹੋ ਜੂ, ਪੜ੍ਹ ਬਾਬੇ ਦੇ ਰੁੱਕੇ ਬੀਬਾ, ਪ੍ਰਸਾਦਾਂ ਨੇ ਬੇਹੇ ਹੋਣਾ, ਸ਼ਬਦ ਕਦੇ ਨਾ ਸੁੱਕੇ ਬੀਬਾ, ਚਮਤਕਾਰ ਨੇ ਬਾਹਲੇ ਹੁੰਦੇ, ਪਿਆਰ ਜਦੋਂ ਦਰ ਢੁੱਕੇ ਬੀਬਾ। ਪਿਆਰ ਜਿਸ ਦੀ ਜ਼ਿੰਦਗੀ 'ਚ ਆ ਜਾਂਦਾ ਹੈ, ਉਹ ਬੀਤ ਗਏ ਚੰਗੇ ਜਾਂ ਭੈੜੇ ਵਕਤ ਦੀ ਬੁੱਕਲ ਮਾਰ ਕੇ ਕਦੇ ਵੀ ਚੱਲ ਰਹੇ ਵਰਤਮਾਨ ਦੀ ਤੋਹੀਨ ਨਹੀਂ ਕਰਦਾ। ਪਿਆਰ ਵਾਲਾ ਵਰਤਮਾਨ ਵਿੱਚ ਸਕੂਨ ਨਾਲ ਜਿਉਂਦਾ ਹੈ। ਵਰਤਮਾਨ ਚਾਹੇ ਸੌਖਾ ਹੋਵੇ ਚਾਹੇ ਔਖਾ, ਪਿਆਰ ਕਰਨ ਵਾਲਾ ਵਰਤਮਾਨ ਨੂੰ ਸੋਹਣਾ ਕਬੂਲਦਾ ਹੈ। ਹਰ ਇਨਸਾਨ ਇਸ ਪਿਆਰ ਦੇ ਜਾਦੂ ਨੂੰ ਮਹਿਸੂਸ ਕਰਨ ਦਾ ਹੱਕਦਾਰ ਹੈ। ਪਿਆਰ ਦਾ ਸਿਰਫ ਇੱਕ ਬੀਜ ਖੁਸ਼ੀਆਂ ਦੇ ਹਜ਼ਾਰਾਂ ਖੇਤ ਪੈਦਾ ਕਰਦਾ ਹੈ। ਪਿਆਰ 'ਚ ਪਿਆਰ ਹੀ ਹੋ ਜਾਣਾ ਮੁਸ਼ਕਲ ਤਾਂ ਹੈ, ਪਰ ਨਾਮੁਮਕਿਨ ਨਹੀਂ ਹੈਗਾ। ਪਿਆਰ ਵਾਲਾ ਪਿਆਰ ਦੇ ਬਦਲੇ 'ਚ ਜੇ ਪਿਆਰ ਹੀ ਭਾਲਦਾ ਹੈ, ਜੇ ਪਿਆਰ ਕਰਨ ਵਾਲਾ ਕਹਿੰਦਾ ਹੈ ਕਿ ਮੈਨੂੰ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਜੇ ਉਹ ਆਪਣੇ ਪਿਆਰੇ ਨੂੰ ਤਾਨੇ ਮਿਹਣੇ ਮਾਰਦਾ ਹੈ, ਜੇ ਪਿਆਰ ਵਾਲਾ ਆਪਣੇ ਕੀਤੇ ਨੂੰ ਚਿਤਾਰਦਾ ਹੈ ਕਿ ਮੈਂ ਆਹ ਕੀਤਾ ਹੈ, ਉਹ ਕੀਤਾ ਹੈ, ਤਾਂ ਉਹ ਪਿਆਰ ਵਾਲਾ ਨਹੀਂ, ਅਧਿਕਾਰ ਵਾਲਾ ਹੈ ਜਾਂ ਫਿਰ ਵਪਾਰ ਵਾਲਾ ਹੈ। ਮੇਰੇ ਪਿਆਰੇ, ਜੇ ਤੁਸੀਂ ਯਾਦ ਰੱਖੇ ਜਾਣਾ ਚਾਹੁੰਦੇ ਹੋ, ਜੇ ਤੁਸੀਂ ਕੁਝ ਚੰਗਾ ਕਰਨਾ ਚਾਹੁੰਦੇ ਹੋ, ਤਾਂ ਪਿਆਰ ਦੀ ਕਲਾ ਸਿੱਖੋ। ਪਿਆਰ ਇੱਕ ਕਲਾ ਹੈ। ਉਹ ਬਣੋ ਜੋ ਇਸ ਦੁਨੀਆ ਨੂੰ ਕੋਮਲ ਬਣਾਏ, ਭਲੇ ਮਾਨਸ ਬਣਾਏ, ਸਾਊ ਮਨੁੱਖ ਬਣਾਏ, ਮਿੱਤਰ, ਕਲਾਕਾਰ, ਕਵੀ ਬਣਾਏ। ਪਿਆਰ ਵਿਦਿਆਰਥੀ ਬਣਾਏ, ਪਿਆਰ ਹੀ ਉਸਤਾਦ ਬਣਾਏ। ਜਿਹੜਾ ਪਿਆਰ ਪੁਜਾਏ, ਜਿਹੜਾ ਸਰਬੱਤ ਦਾ ਹੋ ਜਾਏ, ਉਹ ਗੁਰੂ ਕਹਿਲਾਏ।
ਪਿਆਰ ਉਹ ਜੋ ਖੁਦ ਤੇ ਯਕੀਨ ਕਰਾਏ, ਜੋ ਸਾਨੂੰ ਇਹ ਸਿਖਾਏ ਕਿ ਪਿਆਰ ਜਦੋਂ ਦਿੱਤਾ ਜਾਵੇ, ਪਿਆਰ ਜਦੋਂ ਲਿਆ ਜਾਵੇ ਤਾਂ ਇਹ ਪ੍ਰਸਾਦ ਵਾਂਗ ਹੋਵੇ, ਸਾਹਾਂ ਵਾਂਗ ਹੋਵੇ। ਪਿਆਰ ਹੋਵੇ ਤਾਂ ਹਵਾ ਵਾਂਗ ਹੋਵੇ, ਧੁੱਪ ਵਾਂਗ ਹੋਵੇ। ਪਿਆਰ ਹੋਵੇ ਤਾਂ ਪ੍ਰਭਾਤ, ਦੁਪਹਿਰ, ਸ਼ਾਮ, ਰਾਤ ਵਾਂਗ ਹੋਵੇ। ਪਿਆਰ ਹੋਵੇ ਤਾਂ ਬਾਬੇ ਨਾਨਕ ਵਾਂਗ ਹੋਵੇ, ਕੁੱਖ 'ਚ ਪਲਦੇ ਭਰੂਣ ਵਾਂਗ ਹੋਵੇ ਪਿਆਰ। ਪਿਆਰ ਹੈ ਤਾਂ ਸੋਹਣਾ ਸੰਸਾਰ ਹੈ। ਜਦ ਪਿਆਰ ਹੁੰਦਾ ਤਾਂ ਚਮਤਕਾਰ ਹੁੰਦਾ ਹੈ। ਸਾਡਾ ਦਿਮਾਗ ਨਾ ਇੱਕ ਖਾਲੀ ਘੜਾ, ਇਸ 'ਚ ਅਸੀਂ ਜੋ ਭਰਾਂਗੇ ਉਹੀ ਮਿਲੂਗਾ। ਅਸੀਂ ਪਿਆਰ ਭਰਨਾ ਹੈ। ਪਿਆਰ ਹੀ ਆਤਮ ਵਿਸ਼ਵਾਸ ਦਾ ਬੀਜ ਹੈ। ਪਿਆਰ ਸਦਕਾ ਮੇਰੇ ਕੋਲ ਲਗਨ ਹੈ, ਪਿਆਰ ਸਦਕਾ ਮੇਰੇ ਕੋਲ ਚੰਗਾ ਹੋ ਜਾਣ ਦੀ ਜ਼ਿੱਦ ਹੈ। ਲਗਨ, ਜ਼ਿੱਦ, ਸ਼ਾਬਾਸ਼ੀ, ਆਲੋਚਨਾ, ਨਿੰਦਿਆ, ਮੌਕਾ ਤੇ ਹਾਲਾਤ ਮੇਰੇ ਲਈ ਕੁਝ ਵੀ ਲਿਖਣ ਦਾ ਰਾਹ ਬਣਦੇ ਨੇ। ਲਿਖਣਾ ਮੇਰੇ ਲਈ ਯੋਗਾ ਹੈ, ਸਮਾਧੀ ਹੈ। ਲਿਖਣਾ ਮੈਨੂੰ ਦੱਸਦਾ ਕਿ ਮੈਂ ਮੁਕੰਮਲ ਨਹੀਂ। ਲਿਖਣਾ ਮੈਨੂੰ ਸੁਣਨ ਦੀ ਕਲਾ ਸਿਖਾਉਂਦਾ ਹੈ। ਲਿਖਣਾ ਮੇਰੇ ਲਈ ਸ਼ੁਕਰਾਨੇ ਦਾ ਰਾਹ ਹੈ। ਲਿਖਣਾ ਮੇਰੇ ਲਈ ਪਿਆਰ ਦਾ ਪੱਲਾ ਫੜਨ ਵਾਲੀ ਗੱਲ ਹੈ। ਪਿਆਰ ਦੇ ਲੜ ਲੱਗੇ ਰਹੀਏ, ਪਿਆਰ ਨਾਲ ਜਿਉਂਦੇ ਰਹੀਏ। ਪਿਆਰ ਜ਼ਿੰਦਾਬਾਦ, ਮੁਹੱਬਤ ਜ਼ਿੰਦਾਬਾਦ, ਜ਼ਿੰਦਗੀ ਜ਼ਿੰਦਾਬਾਦ।